ਭਿਖਾਰੀਆਂ ਵਾਲਾ ਸਮਾਂ ਵੀ ਨਹੀਂ ਰਹਿਣਾ। ਮੈਂ ਰਾਜੇ ਦੇ ਫਰਿਆਦੀ ਹੋਇਆ, ਮੈਨੂੰ ਤਰਸ ਆਇਆ, ਉਹਨੇ ਮੇਰੀ ਮਦਦ ਕੀਤੀ ਔਰ ਮੈਂ ਫਿਰ ਗੱਦੀ ਨਸ਼ੀਨ ਹੋਇਆ, ਰਾਜ ਭਾਗ ਮੁੜ ਮੈਨੂੰ ਵਾਪਸ ਮਿਲਿਆ ਏ। ਪਰ ਇੱਕ ਗੱਲ ਸਮਝ ਵਿੱਚ ਨਹੀਂ ਆਈ, ਤੁਸੀਂ ਕਿਹਾ ਉਹ ਵੀ ਨਹੀਂ ਰਹਿਣਾ, ਉਹ ਨਹੀਂ ਰਿਹਾ, ਭਿਖਾਰੀਆਂ ਵਾਲਾ ਸਮਾਂ ਨਹੀਂ ਰਿਹਾ, ਰਾਜ ਭਾਗ ਮਿਲ ਗਿਆ ਏ, ਰਾਜ ਭਾਗ ਤੇ ਬੈਠਾ ਏ। ਜਦੋਂ ਮੈਂ ਸੋਚਦਾ ਵੀ ਇਹ ਵੀ ਨਹੀਂ ਰਹਿਣਾ, ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਏ। ਜੇ ਉਹ ਵੀ ਨਹੀਂ ਰਹਿਣਾ, ਉਹ ਵੀ ਨਹੀਂ ਰਹਿਣਾ, ਇਹ ਵੀ ਨਹੀਂ ਰਹਿਣਾ, ਫਿਰ ਰਹੇਗਾ ਕੀ? ਤੇ ਸਾਧ ਸੰਗਤ, ਉਹ ਸਾਧੂ ਦੇ ਜਿਹੜੇ ਬਚਨ ਸਨ ਉਹ ਬਿਲਕੁਲ ਇਹੀ ਸਨ, ਨਾਨਕ ਥਿਰ ਹਰ ਭਗਤ ਹੈ ਤੇ ਰਾਖੋ ਮਨ ਮਾਹੇ। ਉਹਨੇ ਕਿਹਾ ਰਾਜਨ, ਰਾਜ ਭਾਗ ਨਹੀਂ ਰਹੇਗਾ, ਸਰੀਰ ਨਹੀਂ ਰਹੇਗਾ, ਘਰ ਪਰਿਵਾਰ ਨਹੀਂ ਰਹੇਗਾ, ਹਸਤ ਰਥ ਅਸਵ ਪਵਨ ਤੇਜ ਧਨੀ ਭੂਮਣ ਚਤੁਰੰਗਾ, ਸੰਗ ਨਾ ਚਾਲਿਓ ਖਿਣ ਮੈਂ ਕਛੂਏ ਊਠ ਸਿਧਾਇਓ ਨਾਂਗਾ। ਇਹ ਕੁਝ ਵੀ ਨਾਲ ਨਹੀਂ ਜਾਏਗਾ। ਫਿਰ ਸੱਚਾ ਕੀ ਹੈ? ਹਰ ਕੇ ਪ੍ਰੀਤ, ਹਰ ਕੇ ਸੰਤ ਪ੍ਰਿਅ ਪ੍ਰੀਤਮ ਪ੍ਰਭ ਕੇ ਤਾ ਕੈ ਹਰ ਹਰ ਗਾਈਏ। ਕਿ ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਬੈਠ ਕੇ ਪ੍ਰਮਾਤਮਾ ਦੇ ਭਜਨ ਦਾ ਭੋਜਨ ਕਰਿਆ ਕਰ, ਪ੍ਰਮਾਤਮਾ ਦੀ ਭਗਤੀ ਕਰਿਆ ਕਰ। ਉਹ ਸਦਾ ਰਹਿਣ ਵਾਲੀ, ਕਹਿੰਦੇ ਹਾਂ ਉਹ ਸਦੀਵ ਰਹਿਣ ਵਾਲੀ ਹੈ। ਉਹਨੂੰ ਆਪਣੇ ਮਨ ਰੂਪੀ ਭਾਂਡੇ ਵਿੱਚ ਸਾਂਭ ਕੇ ਰੱਖ, ਹਿਰਦੇ ਰੂਪੀ ਭਾਂਡੇ ਵਿੱਚ ਟਿਕਾ ਕੇ ਰੱਖ। ਉਹ ਸਾਧ ਸੰਗਤ ਰਮਜ ਦੇ ਨਾਲ ਉਹ ਰੱਬ ਦੇ ਪਿਆਰੇ ਨੇ ਰਾਜੇ ਪ੍ਰਮਾਤਮਾ ਦੇ ਨਾਮ ਦੇ ਨਾਲ ਜੋੜ ਦਿੱਤਾ, ਉਹਨੂੰ ਗਿਆਨ ਕਰਵਾ ਦਿੱਤਾ। ਇਸ ਪ੍ਰਕਾਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਨੇ ਕਿ ਸੰਸਾਰ ਨੂੰ ਅਸੀਂ ਨਿੱਜੀ ਤੌਰ ਤੇ ਬੜੇ ਨੇੜਿਓਂ ਕਰਕੇ ਵੇਖਿਆ ਏ, ਇਸ ਸੰਸਾਰ ਦੇ ਵਿੱਚ ਕੋਈ ਵੀ ਕਿਸੇ ਦਾ ਸੱਚਾ ਸਾਥੀ ਨਹੀਂ। ਤੇ ਮਹਾਰਾਜ ਸਾਹਿਬ ਸੱਚਾ ਸਾਥੀ ਕੀ ਏ? ਮਹਾਰਾਜ ਕਹਿੰਦੇ ਨਾਨਕ ਥਿਰ ਹਰ ਭਗਤ ਹੈ, ਪ੍ਰਮਾਤਮਾ ਦੀ ਭਗਤੀ ਸਦੀਵ ਰਹਿਣ ਵਾਲੀ ਹੈ। ਤੇ ਰਾਖੋ ਮਨ ਮਾਹੇ, ਤੋ ਪ੍ਰਮਾਤਮਾ ਦੀ ਬੰਦਗੀ ਨੂੰ, ਨਾਮ ਨੂੰ, ਸ਼ਬਦ ਨੂੰ ਭਾਈ ਆਪਣੇ ਮਨ ਦੇ ਵਿੱਚ ਵਸਾਉਣਾ ਕਰੋ। ਮਨ ਪ੍ਰਮੋਦੋ ਹਰ ਕੈ ਨਾਏ, ਦੈ ਦਿਸ ਧਾਵਤ ਆਵੈ ਆਏ, ਤਾ ਕੋ ਬਿਘਨ ਨਾ ਲਾਗੈ ਕੋਏ, ਜਾ ਕੈ ਹਿਰਦੈ ਬਸੇ ਹਰ ਸੋਏ, ਕਲ ਤਾਤੀ ਠੰਡਾ ਹਰ ਨਾਉ, ਸਿਮਰ ਸਿਮਰ ਸਦਾ ਸੁਖ ਪਾਉ। ਕਲਯੁਗ ਦਾ ਭਿਆਨਕ ਸਮਾਂ ਹੈ, ਪਰ ਹਿਰਦੇ ਨੂੰ ਤਪਸ਼ ਤੋਂ ਬਚਾਉਣ ਵਾਲਾ ਪਰਮਾਤਮਾ ਦਾ ਨਾਮ ਹੈ। ਔਰ ਪਰਮਾਤਮਾ ਦਾ ਨਾਮ ਇਕੱਲਾ ਇਸ ਲੋਕ ਵਿੱਚ ਮਨ ਨੂੰ ਤਨ ਨੂੰ ਸੀਤਲ ਨਹੀਂ ਕਰਦਾ। ਪਰਮਾਤਮਾ ਦਾ ਨਾਮ ਲੋਕ ਪਰਲੋਕ ਸੰਗ ਸਹਾਈ ਜਤ ਤਤ ਮੋਹਿ ਰਖਵਾਲੇ, ਉਹ ਦੋਵਾਂ ਲੋਕਾਂ ਵਿੱਚ ਰੱਖਿਆ ਕਰਨ ਵਾਲਾ।